ਜਗਰਾਉਂ ਦੇ ਮੰਗਲ ਗਿਰੀ ਡੇਰੇ ਸਮੇਤ ਉਸ ਮੁਹੱਲੇ ਵਿੱਚ ਬਣੇ 50 ਦੇ ਕਰੀਬ ਘਰਾਂ ਨੂੰ ਛੱਪੜ ਦੀ ਜਗ੍ਹਾ ਤੇ ਕਬਜ਼ਾ ਕਰਕੇ ਬਣਾਏ ਜਾਣ ਦੀ ਗੱਲ ਕਰਕੇ ਨਗਰ ਕੌਂਸਲ ਨੇ ਉਹਨਾਂ ਨੂੰ ਢਾਉਣ ਦਾ ਨੋਟਿਸ ਭੇਜ ਕੇ ਸਾਰੇ ਘਰਾਂ ਨੂੰ 3 ਦਿਨਾਂ ਵਿੱਚ ਖਾਲੀ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਨੇ, ਜਿਸ ਦੇ ਰੋਸ ਵਜੋਂ ਅੱਜ ਲੋਕਾਂ ਨੇ ਇਕੱਠੇ ਹੋ ਕੇ ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂਕੇ ਕੋਲ ਮਦਦ ਦੀ ਗੁਹਾਰ ਲਾਈ ਹੈ। ਜਦ ਕਿ ਇਸੇ ਮੁਹੱਲੇ ਦੇ ਕੌਂਸਲਰ ਹਿਮਾਂਸ਼ੂ ਮਲਕ ਨੇ ਇਸ ਸਾਰੀ ਸਮੱਸਿਆ ਪਿੱਛੇ ਹਲਕਾ ਵਿਧਾਇਕ ਦੀ ਹੀ ਰਾਜਨੀਤੀ ਦੱਸਿਆ ਹੈ ਅਤੇ ਉਸ ਨੇ ਕਿਹਾ ਕਿ ਉਸ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਪਹੁੰਚਾਉਂਦਾ ਹੈ ਤਾਂ ਉਸ ਲਈ ਹਲਕਾ ਵਿਧਾਇਕ ਹੀ ਜ਼ਿੰਮੇਵਾਰ ਹੋਣਗੇ।
ਇਹ ਮੰਗਲ ਗਿਰੀ ਡੇਰੇ ਦਾ ਜਿਹੜਾ ਮਸਲਾ ਉੱਠ ਕੇ ਸਾਹਮਣੇ ਆਇਆ ਜੀ, ਨਜਾਇਜ਼ ਕਬਜ਼ੇ ਦੇ ਮਾਮਲੇ ਨੂੰ ਲੈ ਕੇ ਨਗਰ ਕੌਂਸਲ ਨੇ ਨੋਟਿਸ ਜਾਰੀ ਕੀਤੇ ਆ, ਕੀ ਹੈ ਕੀ ਇਹ ਮਾਮਲਾ? ਤੁਸੀਂ ਇਸ ਗੱਲ ਦਾ ਵਿਰੋਧ ਕਰਦੇ ਹੋ ਜਾਂ ਲੋਕਾਂ ਦੇ ਨਾਲ ਕਿਵੇਂ ਹੁਣ ਖੜੋਗੇ?
ਅਸੀਂ ਲੋਕਾਂ ਦੇ ਨਾਲ ਖੜੇ ਆ, ਠੋਕ ਕੇ ਖੜੇ ਆ। ਇਹ ਜਿਹੜੇ ਡਰਾਮੇਬਾਜ਼ੀ ਕਰ ਰਹੀ ਹੈ ਸਰਕਾਰ, ਸਰਕਾਰ ਦੇ ਪ੍ਰੈਸ਼ਰ ਦੇ ਥੱਲੇ ਆ ਕੇ ਇਹ ਅਫਸਰ ਕਰ ਰਹੇ ਆ ਕਿ ਲੋਕਾਂ ਨੂੰ ਨੋਟਿਸ ਕੱਢ ਦਿਓ। ਨੋਟਿਸ ਵੀ ਤਾਂ ਪਹਿਲਾਂ ਦੇ ਕੱਢੇ ਹੋਏ ਆ 19 ਤਰੀਕ ਦੇ। ਹਿਮਾਂਸ਼ੂ ਜੀ ਦੱਸਦੇ ਆ ਵਕੀਲ ਸਾਹਿਬ ਕਿ ਪੁਰਾਣੇ ਕੱਢੇ ਹੋਏ ਆ ਤੇ ਦਿੱਤੇ ਕੱਲ੍ਹ ਆ। ਪਹਿਲੀ ਗੱਲ ਤਾਂ ਜਿਹੜੇ 1970 ਦੀਆਂ ਰਜਿਸਟਰੀਆਂ ਹੋਈਆਂ ਹੋਈਆਂ ਤੇ ਅੱਜ ਪ੍ਰਸ਼ਾਸਨ ਨੂੰ ਚੇਤਾ ਆ ਉਰਦੂ ਵਾਲੀਆਂ, ਤੇ ਅੱਜ ਇਹ ਕਹਿੰਦੇ ਜਾਲੀ ਆ। ਅਸੀਂ ਲੋਕਾਂ ਦੇ ਜਿਹੜੇ ਘਰਾਂ ਤੇ ਜਿੱਥੇ ਵੀ ਉਹ ਬੈਠੇ ਆ, ਅਸੀਂ ਉਹਨਾਂ ਨੂੰ ਉੱਥੋਂ ਉੱਠਣ ਨਹੀਂ ਦੇਵਾਂਗੇ, ਉਹਨਾਂ ਦੇ ਨਾਲ ਖੜੇ ਆ, ਉਹਨਾਂ ਨੂੰ ਨਾ ਕੋਈ ਉਠਾ ਸਕਦਾ, ਪਹਿਲੀ ਗੱਲ। ਦੂਜੀ ਗੱਲ, ਸਾਡੇ ਪ੍ਰਧਾਨ ਜੀ ਆ ਐਮਪੀ ਸਾਹਿਬ ਰਾਜਾ ਵੜਿੰਗ ਜੀ, ਉਹ ਤੁਹਾਨੂੰ ਪਤਾ ਸੈਸ਼ਨ ਚੱਲਦਾ, ਉੱਥੇ ਗਏ ਹੋਏ ਆ। ਉਹਨਾਂ ਦੇ ਕੱਲ ਰਾਤ ਤੋਂ ਮੇਰੇ ਨਾਲ ਲਗਾਤਾਰ ਰਾਬਤਾ ਕਾਇਮ ਆ, ਉਹ ਵੀ ਆਉਣਗੇ। ਆ ਸਾਡੇ ਭਰਾ ਹਿਮਾਂਸ਼ੂ ਜੀ ਆ ਜਿਹੜੇ, ਇਹਨਾਂ ਦੇ ਸਪੈਸ਼ਲ ਇਹਨਾਂ ਦਾ ਨਾਂ ਲਿਆ ਗਿਆ ਕਿ ਹਿਮਾਂਸ਼ੂ ਦਾ ਮਾਲ ਢਾਇਆ ਜਾਊਗਾ, ਜੇ ਇਹਨਾਂ 'ਚ ਜੁਰਤ ਆ ਤਾਂ ਉੱਥੇ ਆ ਜਾਣਾ, ਅਸੀਂ ਉੱਥੇ ਚੱਲੇ ਆ। ਆਹ ਦਿਖਾਓ ਰਜਿਸਟਰੀਆਂ ਜੀ, ਇਹ ਪ੍ਰੋਪਰ ਰਜਿਸਟਰੀਆਂ ਵਾਲੇ ਰਜਿਸਟਰੀਆਂ ਹੋਈਆਂ ਹੋਈਆਂ ਇਹਨਾਂ ਦੀਆਂ, ਰਜਿਸਟਰੀਆਂ ਤੋਂ ਬਿਨਾਂ ਨਹੀਂ ਹੋਇਆ। ਇਹ ਲੋਕਾਂ ਨੂੰ ਪਤਾ ਕੀ ਆ, ਆਹ ਨਕਸ਼ੇ ਦੇਖੋ ਪਾਸ ਕੀਤੇ ਹੋਏ, ਇਹਨਾਂ ਦੇ ਰਸੀਦਾਂ ਕੱਟੀਆਂ ਹੋਈਆਂ, ਉਸ ਤੋਂ ਬਾਅਦ ਰਜਿਸਟਰੀਆਂ ਹੋਈਆਂ ਹੋਈਆਂ। ਇਹ ਥੋੜ੍ਹਾ ਅੱਜ ਵੀ ਜਿਹੜੇ ਕੋਈ ਬੰਦਾ ਕਾਂਗਰਸ ਦਾ ਤਾਂ ਉਹਦੇ ਤੁਸੀਂ ਆਹ ਟੈਕਸ, ਉਸ ਤੋਂ ਬਾਅਦ ਤੁਸੀਂ ਉਹਦੇ ਵੀ ਘਰ ਢਾਹ ਦੋਗੇ, ਉਹਦੇ ਮਕਾਨ ਢਾਹ ਦੋਗੇ, ਇਹੋ ਜਿਹੇ ਦਬਕੇ ਦੇ ਕੇ।
ਇਹ ਧੱਕੇਸ਼ਾਹੀ ਹੈ।
ਇਹ ਬਦਲੇ ਦੀ ਰਾਜਨੀਤੀ ਸਮਝਦੇ ਤੁਸੀਂ ਜੀ ਇਹ?
ਇਹ ਬਦਲੇ ਵਾਲੇ ਨਹੀਂ, ਇਹ ਜਿਹੜੇ ਤੁਗਲਕੀ ਕਰਦੇ ਆ ਨਾ ਇਹ ਫਰਮਾਨ, ਇਹ ਨਾ ਪਹਿਲਾਂ ਚੱਲੇ ਆ, ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਹੀ ਰਹਿੰਦੀਆਂ। ਬੰਦਾ ਥੋੜਾ ਜਿਹਾ ਆਪਦੀ ਮਿਆਨ 'ਚ ਰਹੇ ਚੰਗਾ ਹੁੰਦਾ। ਇਸ ਕਰਕੇ ਅਸੀਂ ਥੋੜ੍ਹੇ ਜਿਹੇ ਨਿਮਰਤਾ ਨਾਲ ਚੱਲਦੇ ਆ ਵੀ ਆਪਣਾ ਆਪਦਾ ਭਾਈਚਾਰਾ ਵਾ। ਅਸੀਂ ਜਗਰਾਉਂ ਸ਼ਹਿਰ ਦੀ ਜਿਹੜੀ ਸਥਿਤੀ ਆ, ਅਸੀਂ ਉਹਨੂੰ ਖਰਾਬ ਨਹੀਂ ਕਰਨਾ ਚਾਹੁੰਦੇ। ਲੋਕਾਂ ਦੇ ਵਿੱਚ ਤੁਸੀਂ ਦੇਖਿਆ ਕਿੰਨਾ ਵਿਦਰੋਹ ਆ ਸਰਕਾਰ ਦੇ ਵਿਰੁੱਧ। ਕੱਲ ਬੀਬੀਆਂ ਨੇ ਕਿਵੇਂ ਉਲਟ, ਖਾਸ ਕਰਕੇ ਇੱਥੋਂ ਦੇ ਜਿਹੜੇ ਨੁਮਾਇੰਦੇ ਉਹਨਾਂ ਦੇ ਉਲਟ ਬੋਲੇ ਆ। ਉਹ ਇਸ ਕਰਕੇ ਬੋਲੇ ਆ ਕਿਉਂਕਿ ਇਹ ਜਿਹੜੀ ਧੱਕੇਸ਼ਾਹੀ ਆ ਨਾ, ਇਹ ਕਿਸੇ ਹੱਦ ਤੱਕ ਹੁੰਦੀ ਆ। ਜੇ ਤੁਹਾਡੇ ਕੋਲੇ ਪ੍ਰਮਾਤਮਾ ਨੇ ਕੋਈ ਪਾਵਰ ਬਖਸ਼ੀ ਆ ਤਾਂ ਉਹਨੂੰ ਸਿੱਧੇ ਰਾਹ ਲਾਓ, ਉਹਨੂੰ ਪੁੱਠੇ ਪਾਸੇ ਲੋਕਾਂ ਦਾ ਨਾ ਗਲ ਘੁੱਟ ਕੇ ਉਹਨਾਂ ਦਾ ਖੂਨ ਚੂਸਣ ਵਾਲੀਆਂ ਗੱਲਾਂ ਨਾ ਕਰੋ। ਪਹਿਲਾਂ ਵੀ ਇੱਥੇ ਕਈਆਂ ਨੇ ਕਬਜ਼ੇ ਕੁਬਜ਼ੇ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਉਹ ਤਾਂ ਹੋਏ ਨਹੀਂ। ਹੁਣ ਇਹ ਸਰਕਾਰ ਦੇ ਥਰੂ ਕਰਨ ਨੂੰ ਫਿਰਦੇ, ਅਸੀਂ ਹੋਣ ਨਹੀਂ ਦੇਵਾਂਗੇ। ਅਸੀਂ ਲੋਕਾਂ ਦੇ ਨਾਲ ਖੜੇ ਆ ਤੇ ਵੜਿੰਗ ਸਾਹਿਬ ਵੀ 2-4 ਦਿਨ ਦੇ ਵਿੱਚ ਇੱਥੇ ਦੁਬਾਰੇ ਆਉਣਗੇ ਤੇ ਉਹਨਾਂ ਨਾਲ ਵੀ ਸਾਡਾ ਰਾਬਤਾ ਕਾਇਮ ਚੱਲ ਹੋ ਰਿਹਾ ਜੀ।
ਵਾਰਡ ਮੇਰਾ ਨਹੀਂ, ਵਾਰਡ ਜੱਸੀ ਜੀ ਦਾ ਵੀ ਆ, ਬੌਬੀ ਜੀ ਦਾ ਵੀ ਆ, ਕਿਉਂਕਿ ਕੋਈ ਲੋਕ ਇਹਨਾਂ ਦੇ ਘਰਾਂ 'ਚ ਵੀ ਕੰਮ ਕਰਦੇ ਆ, ਮਜ਼ਦੂਰ ਲੋਕ ਨੇ। ਮੇਛੀ ਜੀ ਦਾ ਵੀ ਵਾਰਡ ਆ ਤੇ ਜੇ ਜੱਗਾ ਜੀ ਵੀ ਆ ਗਏ ਤਾਂ ਉਹਨਾਂ ਦਾ ਵੀ ਵਾਰਡ ਆ ਇਹ।
ਮਤਲਬ ਸਾਰੇ ਤੁਸੀਂ ਕਾਂਗਰਸੀ ਕੌਂਸਲਰ ਹੋ?
ਕਾਂਗਰਸੀ ਕੌਂਸਲਰ ਆ।
ਜਿਨ੍ਹਾਂ ਦੇ ਵਾਰਡ ਨੂੰ ਸਾਰਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ।
ਟਾਰਗੇਟ ਮੇਰੇ ਤੇ ਪਹਿਲਾਂ ਵੀ ਤੁਹਾਨੂੰ ਪਤਾ ਇਹਨਾਂ ਨੇ ਇੱਕ ਬਿਜਲੀ ਵਾਲਾ ਕਰਵਾਇਆ ਸੀ 1.5 ਤੋਂ 2 ਲੱਖ ਦਾ ਜੁਰਮਾਨਾ। ਹੁਣ ਮੈਨੂੰ ਥ੍ਰੈਟ ਕਾਲਸ ਵੀ ਆਉਂਦੀਆਂ ਐਮਐਲਏ ਵੱਲੋਂ। ਮੈਂ ਇਹਦੀ ਬਕਾਇਦਾ ਐਪਲੀਕੇਸ਼ਨ ਐਸਐਸਪੀ ਸਾਹਿਬ ਨੂੰ ਵੀ ਦਊਂਗਾ। ਕੱਲ੍ਹ ਨੂੰ ਮੇਰੀ ਜਾਨ ਮਾਲ ਨੂੰ ਕੋਈ ਨੁਕਸਾਨ ਹੁੰਦਾ ਤਾਂ ਉਹਦੀ ਜ਼ਿੰਮੇਵਾਰ ਐਮਐਲਏ ਸਰਬਜੀਤ ਕੌਰ ਮਾਣੂਕੇ ਆ। ਠੀਕ ਹੈ ਜੀ। ਮੈਨੂੰ ਬਹੁਤ ਥ੍ਰੈਟ ਕਾਲਸ ਆਉਂਦੀਆਂ, ਮੇਰੀ ਕੱਲ੍ਹ ਨੂੰ ਜਾਨ ਮਾਲ ਦਾ ਨੁਕਸਾਨ ਹੋਇਆ ਤੇ ਇਹ ਜ਼ਿੰਮੇਵਾਰ ਆ ਬਸ।
ਤੇ ਹੁਣ ਤੁਹਾਡੀ ਪ੍ਰਾਪਰਟੀ ਦੇ ਸਮੇਤ
ਹੁਣ ਮੇਰੀ ਹੁਣ ਪ੍ਰਾਪਰਟੀ ਮੈਨੂੰ ਇਕੱਲੇ ਨੂੰ ਨੋਟਿਸ ਨਹੀਂ ਆਇਆ, ਨੋਟਿਸ ਆਇਆ ਸਾਰਿਆਂ ਨੂੰ ਜਿਨ੍ਹਾਂ ਕੋਲੇ 1970 70 60 60 ਦੀਆਂ ਰਜਿਸਟਰੀਆਂ, ਉਰਦੂ ਵਾਲੀਆਂ ਰਜਿਸਟਰੀਆਂ। ਤੁਹਾਨੂੰ ਮੈਂ ਸ਼ੋਅ ਕਰ ਸਕਦਾ, ਮੇਰੇ ਕੋਲੇ ਉਰਦੂ ਵਾਲੀਆਂ ਰਜਿਸਟਰੀਆਂ ਵੀ ਹੈਗੀਆਂ ਤੇ ਉਰਦੂ ਵਾਲੀਆਂ ਰਜਿਸਟਰੀਆਂ ਮਤਲਬ 70 60 60 ਸਨ ਦੀਆਂ ਰਜਿਸਟਰੀਆਂ ਹੋਈਆਂ ਹੋਈਆਂ। ਕੁਝ ਇਹੋ ਜਿਹੇ ਘਰ ਮਤਲਬ ਜਿਨ੍ਹਾਂ ਕੋਲੇ ਹੈਗੇ ਆ, ਉਹਨਾਂ ਨੂੰ ਨੋਟਿਸ ਕੱਢਣ ਦਾ ਕੋਈ ਤੁੱਕ ਨਹੀਂ ਬਣਦਾ। ਮੇਰੇ ਕੋਲੇ ਜਿਹੜੀ ਮੇਰੀ ਸਵੇਰੇ ਅੱਜ ਇਹ ਸਿਆਸਤ ਦੀਆਂ ਜਿਹੜੀਆਂ ਰੋਟੀਆਂ ਸੇਕੀਆਂ ਗਈਆਂ ਨਾ, ਅੱਜ ਸਵੇਰੇ ਐਮਐਲਏ ਸਾਹਿਬਾ ਦਾ ਕੀ ਕਹਿਣਾ ਸੀਗਾ ਮੇਰੇ ਜਿਹੜੇ ਲੋਕਾਂ ਨੂੰ, ਤੁਹਾਡੇ ਨੋਟਿਸ ਤੁਹਾਨੂੰ ਕੁਝ ਨਹੀਂ ਹੁੰਦਾ। ਕਹਿੰਦੀ ਜਿਹੜੇ ਇੱਥੇ ਵੱਡੇ ਵੱਡੇ ਮਾਲ ਬਣੇ ਆ ਨਾ, ਮੈਂ ਉਹ ਢਾਉਣੇ ਆ। ਉਹ ਸਿਰਫ ਵੱਡੀ ਮਾਲ ਵਾਲੀ ਬਿਲਡਿੰਗ ਜੇ ਮੇਰੀ ਚੁੱਭਦੀ ਆ ਤੈਨੂੰ, ਤੂੰ ਮੇਰੇ ਨਾਲ, ਮੈਂ ਕਹਿੰਦਾ ਤੂੰ ਇਹਨਾਂ ਲੋਕਾਂ ਨੂੰ ਛੱਡ ਯਾਰ, ਢਾਹ ਮੇਰਾ ਇਕੱਲੇ ਦਾ ਢਾਹ। ਮੇਰੇ ਕੋਲ ਇੱਕ ਮਿੰਟ, ਜਿਹੜੀ ਉਹ ਪ੍ਰਾਪਰਟੀ ਆ, ਇੱਕ ਪ੍ਰਾਪਰਟੀ ਮੇਰੇ ਮਦਰ ਦੇ ਨਾਮ ਤੇ ਆ, ਸ਼੍ਰੀਮਤੀ ਅਨੀਤਾ ਰਾਣੀ ਜੀ ਦੇ ਨਾਮ ਤੇ। ਦੂਸਰੀ ਪ੍ਰਾਪਰਟੀ ਮੇਰੇ ਫਾਦਰ ਸਾਹਿਬ ਦੇ ਨਾਮ ਤੇ ਆ, ਸ਼੍ਰੀ ਰਕੇਸ਼ ਕੁਮਾਰ ਜੀ ਦੇ ਨਾਮ ਤੇ। ਠੀਕ ਹੈ ਜੀ। ਅਸੀਂ ਅੱਜ ਦੇ ਨਹੀਂ ਬੈਠੇ, ਮੇਰੇ ਦਾਦਾ ਜੀ ਇੱਥੇ 60 60 ਸਾਲ ਤੋਂ ਸਾਡੀਆਂ ਡੈਰੀਆਂ, ਸਾਡੇ ਨਾ ਚੋਹਾਂ ਪਿੰਡਾਂ 'ਚੋਂ ਇੱਥੋਂ ਇਹ ਮੱਲਾ ਡੱਲਾ, ਸਾਡੇ ਚੋਹਾਂ ਪਿੰਡਾਂ 'ਚੋਂ ਕਾਕਾ ਵਪਾਰੀ ਦਾ ਨਾਮ ਲੈ ਕੇ ਪੁੱਛ ਲਿਓ ਮੇਰੇ ਫਾਦਰ ਸਾਹਿਬ ਬਾਰੇ, ਤੁਹਾਨੂੰ ਕੱਲਾ ਕੱਲਾ ਜਵਾਕ ਵੀ ਦੱਸ ਦੂਗਾ ਵੀ ਮੇਰੇ ਫਾਦਰ ਸਾਹਿਬ ਦੀ ਕਿੰਨੀ ਕੁ ਰੈਪੋ ਆ।
ਮੰਗਲਗਿਰੀ ਡੇਰੇ ਦੇ ਵੀ ਆਰਡਰ ਆਇਆ ਢਾਉਣ ਦੇ?
ਡੇਰੇ ਤੇ ਹੁਣ ਸਵੇਰੇ ਕੀ ਕਿਹਾ ਕਿ ਮੇਰਾ ਢਾਹ ਦੇਣਾ। ਹੁਣ ਰਜਿਸਟਰੀਆਂ ਮੇਰੇ ਕੋਲੇ ਰਜਿਸਟਰੀ ਵੀ ਆ ਬਕਾਇਦਾ, ਇਹਦੇ ਨਕਸ਼ੇ ਤੱਕ ਪਾਸ ਨੇ। ਜੇ ਮੈਂ ਗਲਤ ਹੋਵਾਂ ਤੇ ਮੈਨੂੰ ਮੇਰੇ ਕੋਲ ਮੇਰੇ ਤੇ ਨਾਮ ਤੇ ਤਾਂ ਕੋਈ ਪ੍ਰਾਪਰਟੀ ਹੈ ਨਹੀਂ। ਮੈਂ ਇਲੈਕਸ਼ਨ ਲੜਨ ਲੱਗਿਆ, ਮੈਂ ਆਪਣੇ ਮਦਰ ਫਾਦਰ ਦੀ ਵੀ ਪ੍ਰਾਪਰਟੀ ਚਲੋ ਟੈਂਡਰ ਕੀਤੀ, ਵੈਸੇ ਮੇਰਾ ਬਣਦਾ ਨਹੀਂ ਕਿਉਂਕਿ ਇਲੈਕਸ਼ਨ ਮੈਂ ਲੜਨਾ ਜੀ।
ਐਜ਼ ਏ ਕਾਉਂਸਲਰ ਮਤਲਬ ਤੁਸੀਂ ਲੋਕਾਂ ਦੇ ਨਾਲ ਖੜੇ ਹੋ, ਆਪਦੀ ਪ੍ਰਾਪਰਟੀ ਛੱਡ ਕੇ ਲੋਕਾਂ ਦੀ ਪ੍ਰਾਪਰਟੀ ਬਚਾਓਗੇ?
ਹਾਂ, ਮੈਂ ਖੜਾ ਜੀ, ਖੜਾ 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 ਖੜਾ। ਜਿਹੜੇ ਉਹਨਾਂ ਦੇ ਨੋਟਿਸ ਆ, ਉਹਨਾਂ ਦੇ ਜਿਹੜੀਆਂ ਆਬਜੈਕਸ਼ਨਾਂ ਰੇਜ਼ ਕਰਨੀਆਂ, As an advocate, as an ਉਹਨਾਂ ਦਾ ਬੇਟਾ ਤੇ ਐਜ਼ ਐਨ ਉਹਨਾਂ ਦਾ ਭਰਾ, ਤੇ ਜਿਹੜੇ ਮੇਰੇ ਨਾਲ ਮੇਰੇ ਜੱਗਾ ਜੀ ਜਾਂ ਮੇਰੇ ਭਰਾ ਖੜੇ ਨੇ, ਇਹਨਾਂ ਮੇਰੀਆਂ ਬਾਹਾਂ ਨੇ, ਇਹਨਾਂ ਦਾ ਮੈਨੂੰ ਪੂਰਾ ਸਾਥ ਆ। ਠੀਕ ਆ ਜੀ, ਇਹਨਾਂ ਦੇ ਸਾਥ ਤੇ ਮੈਂ ਰਿਪਲਾਈ ਤਿਆਰ ਕਰਾ ਰਿਹਾ। ਕਿਸੇ ਤੋਂ ਕੋਈ ਫੀਸ ਨਹੀਂ। ਉਹਨਾਂ ਦੇ ਜਿਹੜੇ ਆਬਜੈਕਸ਼ਨ ਆ, ਰਜਿਸਟਰੀਆਂ ਸਣੇ ਆਬਜੈਕਸ਼ਨ ਜਿਹੜੇ ਵੀ ਹੈਗੇ ਆ ਲਗਾ ਕੇ ਉਹਨਾਂ ਦਾ ਰਿਪਲਾਈ ਮੈਂ ਅੱਜ ਤਿਆਰ ਕਰ ਲਾਂ।
ਇਸ ਮਾਮਲੇ 'ਚ ਧੱਕਾ
ਹੁਣ ਇਹ ਧੱਕਾ ਹੋ ਰਿਹਾ ਜੀ, ਮੈਂ ਦੱਸਦਾ। ਨੋਟਿਸ ਹੈਗਾ ਜਿਹੜਾ ਇਹਨਾਂ ਨੇ ਨੋਟਿਸ ਕੱਟਿਆ, ਉਹ ਇਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ, ਇਹਨਾਂ ਨੂੰ ਪੁੱਛ ਲਓ, ਇਹਨਾਂ ਨੂੰ ਕਿਸੇ ਨੇ ਅੰਗੂਠੇ ਲਾਏ ਆ। ਨੋਟਿਸ ਕੱਟਿਆ ਹੋਇਆ 19/7/2024 ਦਾ, ਜਦੋਂ ਕਿ ਸਰਵ ਕਦੋਂ ਕਰ ਰਹੇ ਆ? ਕੱਲ। ਕੱਲ ਕਿੰਨੀ ਸੀ? 1/8/24। ਉਹ ਚ 19/7/24 ਵਾਲੇ ਨੋਟਿਸ ਕਹਿੰਦੇ 3 ਦਿਨਾਂ ਦਾ ਟਾਈਮ ਆ, ਜਦ ਕਿ ਨੋਟਿਸ ਤਾਂ ਕੱਲ ਰਿਸੀਵ ਹੋ ਰਿਹਾ ਬਕਾਇਦਾ। ਮੈਨੂੰ ਨਹੀਂ ਹਜੇ ਕੋਈ ਨੋਟਿਸ ਆਇਆ, ਮੈਨੂੰ ਦਿੱਤਾ ਨਹੀਂ ਨੋਟਿਸ। ਇਹਨਾਂ ਸਾਰਿਆਂ ਨੂੰ ਆਇਆ, ਆ ਜਾਊਗਾ, ਬਟ ਮੈਂ ਉਹਦਾ ਜੋ ਵੀ ਕਾਨੂੰਨੀ ਲੜਾਈ ਆ ਉਹਦੀ ਮੈਂ ਲੜਨ ਲਈ ਤਿਆਰ ਆ।
ਇਸ ਮੌਕੇ ਜਿੱਥੇ ਮੰਗਲਗਿਰੀ ਡੇਰੇ ਵਿੱਚ ਡੇਰੇ ਦੇ ਮਹੰਤ ਦੌਲਤਗਿਰੀ ਨੇ ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂਕੇ ਨੇ ਇਲਾਕੇ ਦੇ ਲੋਕਾਂ ਦੀ ਸਮੱਸਿਆ ਨੂੰ ਸੁਣਦਿਆਂ ਇਸ ਸੰਬੰਧੀ ਨਗਰ ਕੌਂਸਲ ਪ੍ਰਸ਼ਾਸਨ ਨਾਲ ਗੱਲ ਕਰਨ ਦਾ ਭਰੋਸਾ ਵੀ ਦਿੱਤਾ। ਉੱਥੇ ਹੀ ਲੋਕਾਂ ਨੇ ਕਿਹਾ ਕਿ ਉਹ ਇਸ ਮੁਹੱਲੇ ਵਿੱਚ ਪਿਛਲੇ 50-60 ਸਾਲਾਂ ਤੋਂ ਰਹਿ ਰਹੇ ਨੇ ਅਤੇ ਮੰਗਲਗਿਰੀ ਡੇਰੇ ਸਮੇਤ ਸਾਡੇ ਮੁਹੱਲੇ ਵਿੱਚ ਇੱਕ ਗੁਰਦੁਆਰਾ ਸਾਹਿਬ ਵੀ ਹੈ, ਜਿਸ ਨੂੰ ਨਗਰ ਕੌਂਸਲ ਨੇ ਬੀਤੀ ਕੱਲ ਨੋਟਿਸ ਭੇਜ ਕੇ ਢਾਉਣ ਦੇ ਹੁਕਮ ਜਾਰੀ ਕੀਤੇ ਨੇ। ਇਸ ਤਰ੍ਹਾਂ ਕਰਨ ਦੀ ਸੂਰਤ ਵਿੱਚ ਇੱਥੇ ਬਲਡੋਜ਼ਰ ਚਲਾਉਣ ਦੀ ਗੱਲ ਵੀ ਕੀਤੀ ਹੈ, ਜਦਕਿ ਨੋਟਿਸ ਜਾਰੀ ਹੋਣ ਦੀ ਤਰੀਕ ਨੋਟਿਸ ਵਿੱਚ 19/7/2024 ਪਾਈ ਹੋਈ ਹੈ ਅਤੇ ਨੋਟਿਸ ਲੋਕਾਂ ਨੂੰ 1/8/2024 ਨੂੰ ਦਿੱਤੇ ਗਏ ਨੇ। ਇਹ ਸਰਾਸਰ ਨਗਰ ਕੌਂਸਲ ਦੀ ਧੱਕੇਸ਼ਾਹੀ ਹੈ, ਜਿਸ ਨੂੰ ਉਹ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ।
ਪ੍ਰੋਬਲਮ ਆਈ ਹੈ ਤੁਹਾਨੂੰ? ਹਾਂਜੀ, ਕੀ ਸਮੱਸਿਆ ਤੁਹਾਨੂੰ ਇੱਥੇ ਆਈ ਹੈ? ਕੋਈ ਨੋਟਿਸ ਆਇਆ ਤੁਹਾਨੂੰ?
ਹਾਂਜੀ, ਨੋਟਿਸ ਤਾਂ ਆਇਆ ਵਾ।
ਕੀ ਹੈ, ਕੀ ਨੋਟਿਸ?
ਉਹਨਾਂ ਨੇ ਸਾਨੂੰ ਦੱਸਿਆ ਨਹੀਂਗਾ। ਉਹ ਕਹਿੰਦੇ ਵੀ ਪੜ੍ਹ ਆਪੇ ਲਿਓ ਤੇ ਸਾਈਨ ਇਕੱਲੇ ਕਰ ਦਿਓ।
ਹਾਂਜੀ।
ਸਾਈਨ ਕਰਾ ਲਏ ਆ, ਬਾਅਦ ਚ ਕਹਿੰਦੇ ਆਪ ਹੀ ਇੱਕ ਦੂਜੇ ਨੂੰ ਪੜ੍ਹ ਪੜ੍ਹ ਦੱਸ ਦਿਓ।
ਠੀਕ ਹੈ।
ਵੀ 3 ਦਿਨਾਂ ਚ ਦੀ ਇਹ ਖਾਲੀ ਕਰਨੀ ਆ।
ਕੀ ਖਾਲੀ ਕਰਨੇ ਆ? ਤੁਹਾਡੇ ਤੁਹਾਡੇ ਜਿੰਨੇ ਘਰ ਬਣੇ ਹੋਏ ਆ?
ਕਮਰੇ, ਘਰ।
ਸਾਰੇ?
ਹਾਂਜੀ, ਸਾਰਾ ਵਿਹੜਾ ਹੀ।
ਅੱਛਾ ਜੀ।
ਕਹਿੰਦੇ ਵੀ ਜੇ ਨਾ ਖਾਲੀ ਕੀਤੇ ਫਿਰ ਤੁਹਾਡੇ ਤੇ ਕਾਰਵਾਈ ਹੋਊਗੀ, ਵੀ ਜੇਲ੍ਹ ਜਾਓਗੇ 3-3 ਸਾਲ ਦੀ ਖਾਤਰ।
ਅੱਛਾ ਜੀ, ਮਤਲਬ ਕੀ ਕਹਿੰਦੇ ਤੁਹਾਡੇ ਸਾਰੇ ਨਜਾਇਜ਼ ਬਣੇ ਹੋਏ ਆ ਘਰ?
ਹਾਂਜੀ, ਕਹਿੰਦਾ ਕਬਜ਼ਾ ਕੀਤਾ ਹੋਇਆ ਤੁਹਾਡਾ।
ਛੱਪੜ ਤੇ?
ਹਾਂਜੀ।
ਤੇ ਕਦੋਂ ਦੇ ਰਹਿ ਰਹੇ ਹੋ ਤੁਸੀਂ ਇੱਥੇ?
ਇਹ 70-70 ਸਾਲ ਦੇ, 60-60 ਸਾਲ ਦੇ ਰਹਿੰਦੇ ਆ ਜੀ ਇੱਥੇ।
ਠੀਕ ਹੈ ਜੀ, ਤੇ ਵਿੱਚੇ ਡੇਰੇ ਨੂੰ ਵੀ ਆਰਡਰ ਆ ਗਏ ਆ?
ਹਾਂਜੀ, ਸਾਰੇ ਡੇਰੇ ਨੂੰ ਵੀ ਆਰਡਰ ਆਏ, ਡੇਰੇ ਤੋਂ ਹੀ ਸਾਡਾ ਕੰਮ ਸਾਰਾ ਸੈੱਟ ਹੋਣਾ।
ਠੀਕ ਹੈ, ਮਤਲਬ ਧੱਕਾ ਹੋ ਰਿਹਾ ਤੁਹਾਡੇ ਨਾਲ?
ਹਾਂਜੀ, ਧੱਕਾ ਹੋ ਰਿਹਾ ਵਾ।
ਠੀਕ, ਕੀ ਗੱਲ ਹੈ ਇਹ?
ਇਸ ਮਾਮਲੇ ਸਾਨੂੰ ਇਹਨਾਂ ਨੇ ਹਾਲੇ ਉਠਾਇਆ ਗਿਆ ਵਾ ਤਾਂ ਇਹਨਾਂ ਨੂੰ ਅਸੀਂ ਸਾਡੇ ਪਹਿਲੋਂ ਪੁਰਾਣੇ ਬਜ਼ੁਰਗ ਇੱਥੇ ਰਹਿੰਦੇ ਰਹੇ ਆ, ਹੁਣ ਅਸੀਂ ਵੀ ਸਾਡੀਆਂ ਵੀ 30 ਸਾਲ ਦੀਆਂ ਉਮਰਾਂ ਹੋ ਗਈਆਂ ਵਾ, ਸਾਡਾ ਮਾਂ ਪਿਓ ਇੱਥੇ ਹੀ ਰਹੇ ਆ ਸਾਰੇ ਤੇ ਪਰ ਅੱਜ ਹੁਣ ਸਾਨੂੰ ਉਠਾਇਆ ਜਾ ਰਿਹਾ ਵਾ ਤੇ ਇਸ ਕਰਕੇ ਸਾਨੂੰ ਇਹੀ ਸਹਾਰਾ ਵਾ ਵੀ ਸਾਡਾ ਹੱਕ ਮਿਲ ਜਾਵੇ ਸਾਨੂੰ।
ਜੀ।
ਹਾਂ, ਸਾਨੂੰ ਸਾਰੇ ਉਹਨਾਂ ਨੇ 3 ਦਿਨ ਦਿੱਤੇ ਆ, 3 ਦਿਨਾਂ ਦੇ ਵਿੱਚ ਕਹਿੰਦੇ ਤੁਸੀਂ ਆਪਣਾ ਹਨਾ ਨਾ ਖਾਲੀ ਕਰ ਦਿਓ ਜਗ੍ਹਾ।
ਪਰ ਅਸੀਂ ਤਿੰਨਾਂ ਦਿਨਾਂ ਵਿੱਚ ਕੀ ਕਰ ਸਕਦੇ ਹਾਂ? ਹੁਣ ਅਸੀਂ ਆਪਣੇ ਬੱਚੇ ਕਿੱਥੇ ਲਿਜਾਵਾਂਗੇ?
ਕਦੋਂ ਆਇਆ ਨੋਟਿਸ ਤੁਹਾਨੂੰ?
ਨੋਟਿਸ ਸਾਨੂੰ ਕੱਲ੍ਹ ਆਏ ਆ।
ਕੱਲ੍ਹ ਆਏ ਆ। ਕੀ ਕਹਿੰਦੇ, ਤੁਹਾਡੇ ਘਰ ਤੋੜ ਦੇਣੇ ਅਸੀਂ?
ਹਾਂਜੀ, ਉਹ ਕਹਿੰਦੇ ਜੇ ਨਾ ਤੁਸੀਂ ਤੋੜੇ ਤਾਂ ਅਸੀਂ ਆਪ ਤੋੜਾਂਗੇ, ਨਾਲੇ ਸਾਥੋਂ ਖਰਚਾ ਲਵਾਂਗੇ। ਪਰ ਖਰਚਾ ਅਸੀਂ ਖਰਚਾ ਕਿੱਥੋਂ ਦੇ ਦਾਂਗੇ?
ਅੱਛਾ,
ਸਾਡੇ ਬੱਚਿਆਂ ਦਾ ਕੁਛ ਹੈ ਹੀ ਨਹੀਂ ਹੁਣ ਹਾਲ ਅਸੀਂ।
ਤੇ ਮੰਗਲਗਿਰੀ ਡੇਰੇ ਨੂੰ ਢਾਉਣ ਦੇ ਆਰਡਰ ਆਏ ਆ?
ਹਾਂਜੀ, ਉਹ ਕਹਿੰਦੇ ਸਾਰੇ ਹੀ ਢਾਉਣਗੇ ਮੰਗਲ ਡੇਰੇ ਨੂੰ, ਗੁਰਦੁਆਰੇ ਨੂੰ ਵੀ ਢਾਉਣਾ ਵਾ, ਸਾਰੇ ਕਾਸੇ ਨੂੰ ਕਹਿੰਦੇ ਭੱਦਰਕਾਲੀ ਵਾਲੀ ਸਾਰੇ।
ਠੀਕ। ਠੀਕ।
ਹਾਂਜੀ।
ਗੱਲ ਉਹ ਆ ਜੀ, ਅਸੀਂ ਅੱਜ ਤੋਂ 50-60 ਸਾਲ ਦੇ ਇੱਥੇ ਰਹਿ ਰਹੇ ਹਾਂ ਜੀ।
ਹੂੰ।
ਸਾਡੀ ਚੌਥੀ ਪੀੜ੍ਹੀ ਹੋ ਚੱਲੀ ਜੀ ਇੱਥੇ।
ਹਾਂ।
ਅੱਜ ਸਾਡੇ ਨਾਲ ਨਗਰ ਕੌਂਸਲ ਸਾਡੇ ਨਾਲ ਧੱਕਾ ਕਰ ਰਹੀ ਹੈ ਜੀ।
ਹੂੰ।
ਉਹ ਕਹਿੰਦੇ ਵੀ ਤੁਸੀਂ ਮਕਾਨ ਆਪਦੇ ਖਾਲੀ ਕਰੋ,
ਹੂੰ।
ਜੇ ਤੁਸੀਂ ਆਪ ਖਾਲੀ ਕਰ ਲਓਗੇ ਤਾਂ ਠੀਕ ਆ, ਨਹੀਂ ਫਿਰ ਅਸੀਂ ਮਕਾਨਾਂ ਨੂੰ ਤੋੜਾਂਗੇ।
ਹੂੰ।
ਤੇ ਦਿਨ ਦਿੱਤੇ ਸਾਨੂੰ ਤਿੰਨ, ਕੱਲ੍ਹ ਸਾਨੂੰ ਨੋਟਿਸ ਭੇਜਿਆ ਜੀ।
ਅੱਛਾ ਜੀ।
ਹਾਂਜੀ, ਦੇਖੋ ਅਸੀਂ 50-60 ਸਾਲ ਦੇ ਰਹਿ ਰਹੇ ਹਾਂ, ਅੱਜ ਅਸੀਂ ਇਸ ਵਕਤ ਕਿੱਥੇ ਕਿਹੜੇ ਪਾਸੇ ਨੂੰ ਜਾਈਏ ਜੀ?
ਜੀ, ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹੀ ਕਰਦੇ ਹਾਂ ਵੀ ਜਿੰਨੇ ਸਾਡੇ ਘਰ ਸਾਰੀ ਲਾਈਨ ਬੈਠੀ ਆ, ਉਹ ਸਾਡੇ ਘਰ ਸਾਰੇ ਬਚੇ ਰਹਿਣ, ਕਿਸੇ ਨੂੰ ਕੁਛ ਨਾ ਹੋਵੇ, ਤਾਂ ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ। ਦੇਖੋ ਪਤਾ ਗੱਲ ਕੀ ਹੈ, ਸਾਡੇ ਨਾਲ ਨਜਾਇਜ਼ ਬਿਲਕੁਲ ਧੱਕਾ ਕਰਦੇ ਆ ਜੀ ਨਗਰ ਕੌਂਸਲ ਵਾਲੇ।
ਠੀਕ ਹੈ।
ਇਸ ਮੌਕੇ ਡੇਰੇ ਦੇ ਮਹੰਤ ਦੌਲਤਗਿਰੀ ਨੇ ਵੀ ਕਿਹਾ ਕਿ ਨਗਰ ਕੌਂਸਲ ਵੱਲੋਂ ਕੀਤੀ ਜਾਂਦੀ ਇਹ ਧੱਕੇਸ਼ਾਹੀ ਨੂੰ ਸਾਡੇ ਮਹਾਤਮਾ ਲੋਕ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਜੇਕਰ ਲੋੜ ਪਈ ਤਾਂ ਹਰਿਦੁਆਰ ਤੋਂ ਸੈਂਕੜੇ ਮਹਾਤਮ ਇੱਥੇ ਪਹੁੰਚ ਕੇ ਨਗਰ ਕੌਂਸਲ ਦਾ ਵਿਰੋਧ ਵੀ ਕਰਨਗੇ।
कुछ ऐसे गुंडा तत्व समझो या ऐसे करो, उन्होंने ज़बरदस्ती ये बातें बनाई है और ज़बरदस्ती बना के उसने, अभी आप एक अंदाज़ा लगाओ, इनके तो बेचारे कुटिया है, पता नहीं कितने की मुझे पता नहीं, लेकिन ये 5 करोड़ रुपए की जगह सामने पड़ी है। और मुझे कल आए पत्रिका देने के लिए, मैंने बोला बेटा मैं पंजाबी पढ़ा नहीं तो पढ़ के सुनाओ। बोलता पढ़ के क्या सुनाओ, साइन करो। मैंने बोला इतने आंखें देखे तुम मुझे क्या करता साइन कराओ, बोलना है क्या?
कौन थे, नगर कौंसिल के थे आदमी?
हाँ, तो मैंने बोला इतना गुस्से से क्यों बात करते हो, मुझे बताओ। तो बोला 3 दिन में बुलडोज़र को, मैंने बोला बुलडोज़र बोलेगा ना वही बुलडोज़र तेरे घर पे लेके आऊँगा, बात बताओ। बोले पत्र, मैंने बोला ये तो मैं नहीं लूँगा। तो ये ज़बरदस्ती फिर बीच में ये बेचारे आ गए कि ये जो ये जहाँ के घर है ना, दोनों साइड में से टोटल खाली करा के यहाँ हम डबल हाईवे करेंगे, सीधा जाके बाहर निकले हाईवे।
आपको भी नोटिस आ गया?
नहीं, बदरकाली से लेके आगे तक डबल हाईवे बनाऊंगा, उसमें आगे पीछे जो भी है उनको हमको निकालना है उसको नहीं।
जी।
लेकिन रात को आए, आप अंदाज लगा, छोटी छोटी कुटिया है, गरीब एक एक आदमी बेचारा रहता है, एक माई रहती है, एक उसका घर वाला रहता है। घर वाले यहाँ सब ड्यूटी में जाते हैं, मुझे पता है सभी जाते हैं, माई अकेली बेचारी होती है। अभी उनको जब टाइम 2 दिन बताया तो वो बेचारी सब रात रात माई आए ने रात यहाँ आके सब रोने लगी। मैंने बोला
तो आप सभी लोग मिलकर भी इस बात का विरोध करते हैं?
नहीं, हम तो भगवान जाने, मैंने प्रार्थना ये किया कि मुझे किसी से मतलब नहीं है, एक बात करता हूँ, मेरा मतलब मेरी माँ से है, ये रूबरू बैठी है बेटे। वो मैंने बोला उन तक मैं खबर पहुंचाता हूँ। फिर हमारे head of the department Harigiri ji महाराज, उसने बोला माता जी कुछ क्या करती है, नहीं तो मैं प्लेन में आकर तुम्हारे सीएम से मिलकर जाऊंगा, 1 मिनट लगेगा मेरा, लेकिन मैं यहाँ अमित शाह सब आ रहे हैं, सीएम आ रहे हैं।
ਅਖੀਰ ਵਿੱਚ ਇਸ ਮੌਕੇ ਜਦੋਂ ਜਗਰਾਉਂ ਦੇ ਐਸਡੀਐਮ ਗੁਰਵੀਰ ਸਿੰਘ ਕੋਹਲੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਐਨਜੀਟੀ ਦੇ ਹੁਕਮਾਂ ਤੇ ਹੀ ਇਹ ਨੋਟਿਸ ਜਾਰੀ ਕੀਤੇ ਨੇ ਅਤੇ ਬਾਕੀ ਉਹ ਆਪ ਨਗਰ ਕੌਂਸਲ ਦੀ ਟੀਮ ਨਾਲ ਮਿਲ ਕੇ ਪੂਰੇ ਮਾਮਲੇ ਦੀ ਜਾਂਚ ਕਰਨਗੇ। ਜੇਕਰ ਕਿਸੇ ਵੀ ਛੱਪੜ ਤੇ ਨਜਾਇਜ਼ ਕਬਜ਼ਾ ਕਰਕੇ ਸਰਕਾਰ ਦੀ ਜਗ੍ਹਾ ਰੋਕੀ ਪਾਈ ਗਈ ਤਾਂ ਉਹ ਕਬਜ਼ੇ ਜ਼ਰੂਰ ਛਡਵਾਏ ਜਾਣਗੇ।
ਸਰ, ਅੱਜ ਇੱਕ ਇਕੱਠ ਹੋਇਆ ਸੀਗਾ ਮੰਗਲਗਿਰੀ ਡੇਰੇ ਦੇ ਨਾਲ ਜਿਹੜਾ ਏਰੀਆ ਸਾਰਾ ਮੁਹੱਲਾ ਹੈਗਾ, ਤਕਰੀਬਨ 50 ਕੁ ਘਰ ਹੈਗੇ ਆ, ਵੀ ਉਹਨਾਂ ਨੂੰ ਢਾਉਣ ਦੇ ਆਰਡਰ ਨਗਰ ਕੌਂਸਲ ਵੱਲੋਂ ਜਾਰੀ ਹੋਇਆ। ਸਰ, ਇਹ ਕੀ ਮਾਮਲਾ ਇਹ, ਮਤਲਬ ਵੀ ਉਹ ਨਜਾਇਜ਼ ਬਣਿਆ ਹੋਇਆ ਸਾਰਾ ਕੁਝ ਜੀ?
ਇਹ ਜੀ, ਇਹ ਇੱਕ ਇੱਥੇ ਜਿਹੜਾ ਛੱਪੜ ਹੈ ਪੁਰਾਣਾ, ਉਹਦੇ ਨੇੜੇ ਇੱਕ ਮੰਦਿਰ ਪਹਿਲਾਂ ਤਾਂ ਸ਼ੁਰੂਆਤ ਹੋਈ ਸੀ ਬਹੁਤ ਥੋੜ੍ਹਾ ਏਰੀਏ ਤੋਂ, ਉਹ ਵੱਧਦਾ ਵੱਧਦਾ ਕਾਫੀ ਪਿੱਛੇ ਤੱਕ ਚਲਾ ਗਿਆ। ਉਹਨਾਂ ਦੇ ਜਿਹੜੇ ਪ੍ਰਧਾਨ ਨੇ ਪ੍ਰਾਸ਼ਰਦੇਵ ਸ਼ਰਮਾ ਜੀ, ਉਹਨਾਂ ਨੇ ਇੱਕ ਐਨਜੀਟੀ ਦੇ ਵਿੱਚ ਅਪੀਲ ਪਾਤੀ ਹੈ, ਐਪਲੀਕੇਸ਼ਨ ਦਿੱਤੀ ਹੋਈ ਹੈ ਕਿ ਇੱਥੇ ਸਫਾਈ ਨਹੀਂ ਹੋ ਰਹੀ ਅਤੇ ਇਹਨੂੰ ਸਫਾਈ ਕਰਾਈ ਜਾਏ, ਸਾਰਾ ਛੱਪੜ ਸਾਫ਼ ਕਰਾਇਆ ਜਾਏ, ਸ਼ਹਿਰ ਦਾ ਜਿਹੜਾ ਗੰਦਾ ਪਾਣੀ ਦੀ ਨਿਕਾਸੀ ਦਾ ਕੁਛ ਕੀਤਾ ਜਾਏ। ਚਲੋ ਕਾਫੀ ਕੁਛ ਹੈ, ਚੰਗੀਆਂ ਚੀਜ਼ਾਂ ਵੀ ਨੇ ਉਸ ਪਟੀਸ਼ਨ 'ਚ, ਬਟ ਉਹਦੇ ਵਿੱਚ ਜਿਹੜੇ ਮਾਨਯੋਗ ਐਨਜੀਟੀ ਵੱਲੋਂ ਇਹ ਨਿਰਦੇਸ਼ ਹੋਏ ਸੀਗੇ ਕਿ ਇਹਨੂੰ ਇਮੀਡੀਏਟਲੀ ਕੀਤਾ ਜਾਏ। ਉਹਨੂੰ ਫਿਰ ਖਾਲੀ ਕਰਨ ਲਈ ਉਹ ਉਹਨਾਂ ਨੇ ਸੀਗਾ ਵੀ ਕਿਹੜੀਆਂ ਦਿੱਕਤਾਂ ਨੇ, ਕੀ ਹੈ, ਸਾਨੂੰ ਦੱਸੀਆਂ ਜਾਣ। ਉਹਦੇ 'ਚ ਅਸੀਂ ਦੱਸਿਆ ਸੀਗਾ ਵੀ ਇਹਦਾ ਕਾਫੀ ਹਿੱਸਾ ਇਨਕਰੋਚ ਹੋਇਆ ਦਾ, ਇਨਕਰੋਚਮੈਂਟ ਦੇ ਵਿੱਚ ਮੰਦਿਰ ਮੇਜਰ ਚੰਕ ਹੈ। ਬਾਅਦ 'ਚ ਅਸੀਂ ਜਦੋਂ ਡਿਟੇਲ ਦੇਖੀ, ਨਿਸ਼ਾਨਦੇਹੀ ਕਰਾਈ ਤੇ ਥੋੜ੍ਹੇ ਘਰ ਵੀ ਉਹ 'ਚ ਨਿਕਲੇ ਨੇ। ਤੋ ਉਸ ਸੰਬੰਧੀ ਇਹ ਹੈ ਕਿ ਸਾਨੂੰ ਇਹ ਨਿਰਦੇਸ਼ ਹੋਏ ਨੇ ਕਿ ਸਾਰਾ ਖਾਲੀ ਕਰਾ ਕੇ ਉਹਨੂੰ ਸਫਾਈ ਕਰਾਈ ਜਾਏ ਤੇ ਤਾਂ ਕਿ ਦਿੱਕਤ ਨਾ ਆਏ। ਤੇ ਜਿਹੜੇ ਪਟੀਸ਼ਨਰ ਨੇ ਪ੍ਰਾਸ਼ਰਦੇਵ ਸ਼ਰਮਾ ਜੀ, ਉਹ ਕਾਫੀ ਜ਼ਿਆਦਾ ਅਗਰੈਸਿਵਲੀ ਉਹਨੂੰ ਡੀਲ ਕਰ ਰਹੇ ਸੀਗੇ ਕਿ ਵੀ ਇਹ ਬਿਲਕੁਲ ਇਹਨਾਂ ਦੇ ਵੱਲੋਂ ਕੋਈ ਕੰਮ ਨਹੀਂ ਹੋਇਆ। ਉਹ ਜਿਸ ਦੇ ਚੱਕਰ 'ਚ ਸਾਨੂੰ ਇਹ ਵਾਲੇ ਆਰਡਰਸ ਹੋਏ ਨੇ ਤੇ ਤਾਂ ਅਸੀਂ ਫਿਰ ਸਾਰਾ ਆਇਡੈਂਟੀਫਾਈ ਕਰਕੇ ਹੁਣ ਜਿਹੜੇ ਨੋਟਿਸਿਸ ਕੀਤੇ ਆ, ਉਹ ਉੱਥੇ ਹੀ ਕੀਤੇ ਆ, ਉਹਨਾਂ ਘਰੋਂ ਨਹੀਂ ਕੀਤੇ ਆ ਜਿਹੜੇ ਘਰ ਨਗਰ ਕੌਂਸਲ ਦੀ ਜ਼ਮੀਨ ਦੇ ਵਿੱਚ ਨੇ, ਜਿਹੜਾ ਜਿਹੜਾ ਸਟਰਕਚਰ ਨਗਰ ਕੌਂਸਲ ਦੀ ਜ਼ਮੀਨ ਦੇ ਵਿੱਚ ਆ।
ਜੀ।
ਤੋਂ ਉਸ ਸੰਬੰਧੀ ਨੋਟਿਸ ਕੀਤੇ ਸੀ। ਹਜੇ ਇਹ ਢਾਣ ਨਹੀਂ ਗਏ ਸੀਗੇ ਅੱਜ।
ਜੀ।
ਹਜੇ ਤਾਂ ਉਹਨਾਂ ਨੂੰ ਨੋਟਿਸ ਸਰਵ ਹੋਏ ਨੇ, ਹਜੇ ਤਾਂ ਲੋਕਾਂ ਤੋਂ ਓਬਜੈਕਸ਼ਨਸ ਰਿਸੀਵ ਕਰ ਰਹੇ ਆ।
ਜੀ।
ਜੇ ਓਬਜੈਕਸ਼ਨ ਇਹ ਵੀ ਹੋ ਸਕਦਾ ਹੈ, ਕਈ ਵਾਰ ਕੋਈ ਰਿਕਾਰਡ 'ਚ ਕਮੀ ਪੇਸ਼ੀ ਹੁੰਦੀ ਹੈ ਕਿਸੇ ਦੀ, ਜੇ ਕੋਈ ਲੀਗਲ ਸਟਰਕਚਰ ਹੈਗਾ ਤੇ ਅਸੀਂ ਉਹਨੂੰ ਕਿਉਂ ਢਾਵਾਂਗੇ ਜੀ?
ਜੀ।
ਪਰ ਜਿਹੜਾ ਇਲੀਗਲ ਸਟਰਕਚਰ ਹੈ, ਸਾਡੇ ਸਰਕਾਰ ਦੀ ਜਗ੍ਹਾ 'ਚ ਬਣਿਆ, ਉਹ ਤਾਂ ਫਿਰ ਢਾਵਾਂਗੇ।
ਜੀ।
ਠੀਕ ਹੈ ਜੀ। ਦੂਜਾ ਇੱਕ ਉਹਦੇ 'ਚ ਇਹ ਸਟੈਪ ਹੈ ਜਿਹੜਾ ਪਿੱਛੇ ਛੱਪੜ ਦੀ ਸਫਾਈ ਦਾ, ਉਹ ਤਾਂ ਇਨ ਐਨੀ ਕੇਸ ਅਸੀਂ ਕਰਾਣੀ ਹੀ ਹੈ। ਅਸੀਂ ਤਾਂ ਇੱਕ ਅਪਰੋਚ ਭਾਲਦੇ ਹਾਂ ਕਿ ਪ੍ਰੋਪਰ ਢੰਗ ਨਾਲ ਉਹ ਸਾਰਾ ਸਾਫ਼ ਹੋ ਜਾਏ।
ਜੀ।
ਤੋ ਹਜੇ ਲੋਕਾਂ ਨੂੰ ਵੀ ਇੰਨਾ ਪੈਨਿਕ 'ਚ ਨਹੀਂ ਜਾਣਾ ਚਾਹੀਦਾ ਜਿੰਨਾ ਅੱਜ ਇਕੱਠ ਹੋਇਆ, ਉੱਥੇ ਰੌਲਾ ਹੋਇਆ, ਲਾਅ ਐਂਡ ਆਰਡਰ ਸਿਚੁਏਸ਼ਨ ਬਣੀ ਹੈ।
ਤੋ ਉਹ ਸਾਡੇ ਮੱਦੇਨਜ਼ਰ ਹੈਗੀ ਹੈ। ਤੋ ਆਪਾਂ ਪਰ ਇੱਕ ਤਰਫਾ ਕਾਰਵਾਈ ਆਪਾਂ ਨਹੀਂ ਕਰ ਸਕਦੇ, ਉਹ ਮੈਂ ਵੀ ਸਮਝਦਾ। ਇਹ ਤਾਂ ਹੀ ਇਹਨਾਂ ਨੂੰ ਕਿਹਾ ਸੀਗਾ ਕਿ ਜਿਹੜੇ ਵੀ ਲੋਕ ਕੋਈ ਇੱਥੇ ਆਬਜੈਕਸ਼ਨ ਦਿੰਦੇ ਆ, ਉਹ ਇੱਕ ਵਾਰ ਲੈ ਲਓ ਫਿਰ ਉਹਦੀ ਅਸੀਂ ਤਫਤੀਸ਼ ਕਰਾਂਗੇ। ਜੀ।
ਆਫਟਰ ਵੈਰੀਫਿਕੇਸ਼ਨ, ਮਤਲਬ ਜੇ ਉੱਥੇ ਕੋਈ ਐਨਕਰੋਚਮੈਂਟ ਮਿਲੀ ਤਾਂ ਫਿਰ ਉਸ ਨੂੰ?
ਬਿਲਕੁਲ ਜੀ, ਸਾਨੂੰ ਢਾਣੀ ਚਾਹੀਦੀ ਹੈ ਜੀ। ਸਾਡਾ ਸਰਕਾਰ ਦਾ ਕੰਮ ਹੀ ਹੈ ਆਪਣਾ। ਜੇ ਅਸੀਂ ਆਪਣਾ ਲੈਂਡ ਨਹੀਂ ਬਚਾ ਸਕਦੇ, ਆਪਣੀ ਜ਼ਮੀਨ ਨਹੀਂ ਬਚਾ ਸਕਦੇ, ਤੇ ਕਿਸੇ ਦਾ ਅਸੀਂ ਕੀ ਕਰ ਸਕਾਂਗੇ? ਤਾਂ ਉਹ ਤਾਂ ਦੇਖੋ ਸਾਡਾ ਫਰਜ਼ ਹੀ ਬਣ ਜਾਏਗਾ, ਜੇ ਸਾਡੀ ਜ਼ਮੀਨ ਦੇ ਵਿੱਚ ਹੈਗਾ ਤੇ ਉਹ ਤਾਂ ਕਾਰਵਾਈ ਕਰਨੀ ਪਏਗੀ ਜੀ।
ਠੀਕ ਹੈ ਜੀ।
ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਇਹ ਖਾਸ ਰਿਪੋਰਟ।